Bhai amritpal singh ਜੋ ਕਿ NSA ਦੇ ਤਹਿਤ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀ ਮਾਤਾ ਜੀ ਨੂੰ ਪਿਛਲੇ ਦਿਨਾਂ ਵਿੱਚ Punjab ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਤਾਂ ਹੁਣ ਮਾਤਾ ਬਲਵਿੰਦਰ ਕੌਰ ਜੀ ਦੀ ਜ਼ਮਾਨਤ ਕੱਲ ਮਨਜ਼ੂਰ ਹੋ ਗਈ ਹੈ ਤੇ ਉਹ ਜੇਲ੍ਹ ਤੋਂ ਬਾਹਰ ਆ ਗਏ ਨੇ। Bhai amritpal singh ਜੀ ਦੇ ਮਾਤਾ ਜੀ ਨੇ ਦੱਸਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ 8 ਤਰੀਕ ਦਾ ਚੇਤਨਾ ਮਾਰਚ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਰੱਖਿਆ ਗਿਆ ਸੀ, ਤਾਂ ਉਸ ਚੇਤਨਾ ਮਾਰਚ ਵਿੱਚ ਪਹੁੰਚਣ ਲਈ 7 ਤਰੀਕ ਨੂੰ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚਾਲੇ ਪਾ ਦਿੱਤੇ ਗਏ ਸੀ। ਤਾਂ ਜਦੋਂ ਉਹ ਗੋਲਡਨ ਗੇਟ ਕੋਲੇ ਪਹੁੰਚਦੇ ਆ ਤਾਂ Punjab ਪੁਲਿਸ ਵੱਲੋਂ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ ਤੇ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜੋ ਹੁੰਦਾ ਹੈ ਸਾਰੀ ਗੱਲਬਾਤ ਆਓ ਸੁਣ ਲੈਂਦੇ ਹਾਂ ਮਾਤਾ ਬਲਵਿੰਦਰ ਕੌਰ ਜੀ ਦੇ ਮੂੰਹੋਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਅਸੀਂ 7 ਤਰੀਕ ਨੂੰ ਚੇਤਨਾ ਮਾਰਚ ਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਐਲਾਨ ਕੀਤਾ ਸੀ ਤੇ ਉਹਦੇ ਲਈ ਅਸੀਂ 7 ਤਰੀਕ ਨੂੰ ਚੱਲੇ ਸੀ, ਕਿਉਂਕਿ 8 ਤਰੀਕ ਨੂੰ ਉੱਥੋਂ ਖਾਲਸਾ ਚੇਤਨਾ ਮਾਰਚ ਚੱਲਣਾ ਸੀ। ਤੇ ਇੱਥੋਂ ਸਾਡੇ ਨਾਲ ਹੀ ਪੁਲਿਸ ਦੀਆਂ 5-7 ਗੱਡੀਆਂ ਅੱਗੇ ਸੀ ਤੇ 5-7 ਪਿੱਛੇ ਸੀ। ਤੇ ਗੋਲਡਨ ਗੇਟ ਲਾਗੇ ਗਏ ਤੇ ਉਹਨਾਂ ਨੇ ਸਾਡੀ ਗੱਡੀ ਰੋਕੀ ਤੇ ਮਤਲਬ ਲੇਡੀ ਪੁਲਿਸ ਬਹੁਤ ਇੱਕ ਦੋ ਜਾਣੀਆਂ ਸੀ ਤੇ ਸਾਰੇ ਜੈਂਟਸ ਪੁਲਿਸ ਵਾਲੇ ਸੀ। ਉਹਨਾਂ ਨੇ ਬਹੁਤ ਹੱਥੋਂ ਪਾਈ ਕੀਤੀ ਸਾਡੇ ਨਾਲ। ਇਹਨਾਂ ਦੀਆਂ ਮਤਲਬ ਕਿ ਬੀਬੀਆਂ ਸੀ ਸਾਡੇ ਨਾਲ, ਉਹਨਾਂ ਦੀਆਂ ਬਾਹਾਂ ਵੀ ਮਰੋੜੀਆਂ, ਘੜੀ ਵੀ ਟੁੱਟੀ ਇੱਕ ਜਾਣੀ ਦੀ, ਭਾਈ ਸਾਹਿਬ ਦੀ ਭੂਆ ਦੀ। ਬਹੁਤ ਉਹਨਾਂ ਨੇ ਸਾਡੇ ਨਾਲ ਮਤਲਬ ਗਲਤ ਵਤੀਰਾ ਕੀਤਾ। ਫਿਰ ਸਾਨੂੰ ਇੱਥੋਂ ਗੱਡੀ ਦਾ ਡਰਾਈਵਰ ਲਾਹ ਕੇ ਆਪ ਚਲਾ ਕੇ ਗੱਡੀ ਤੇ ਕਿੰਨੀ ਦੂਰ ਜਾ ਕੇ ਤੇ ਬੱਸ 'ਚ ਬਿਠਾ ਕੇ ਫਿਰ ਸਾਨੂੰ ਇੱਕ ਕੈਂਟ 'ਚ ਲੈ ਗਏ। ਸਾਰਾ ਦਿਨ ਸ਼ਾਮ ਤੱਕ ਉੱਥੇ ਰੱਖਿਆ ਤੇ ਸ਼ਾਮ ਤੋਂ ਬਾਅਦ ਫਿਰ ਸਾਡੀ ਮਤਲਬ ਕਿ ਅਰੈਸਟ ਪਾਈ ਤੇ ਜੇਲ੍ਹ 'ਚ ਲੈ ਗਏ।